ਸਭਾ ਹਲਕਾ Jalandher ਤੋਂ Pawan Tinu ਨੂੰ ਲੱਗਿਆ ਵੱਡਾ ਧੱਕਾ। Pawan Tinu ਦੇ ਚੋਣ ਪ੍ਰਚਾਰ ਕਰਨ ਜਾ ਰਹੇ ਆਪ ਦੇ ਲੀਡਰ ਦੀ ਹੋਈ ਸੜਕ ਹਾਦਸੇ ਵਿੱਚ ਮੌਤ। Pawan Tinu ਨੂੰ ਵੱਡਾ ਝਟਕਾ ਲੱਗ ਗਿਆ ਹੈ, ਜੋ ਕਿ ਚੋਣ ਪ੍ਰਚਾਰ ਕਰਨ ਜਾ ਰਹੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਕਾਰ ਪੂਰੀ ਤਰ੍ਹਾਂ ਚਕਨਾਚੂਰ ਹੋ ਗਈ। ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਚੋਣ ਪ੍ਰਚਾਰ ਸਿਖਰਾਂ ਤੇ, ਇੱਕ ਜੂਨ ਨੂੰ ਜੋ ਪੰਜਾਬ ਦੇ ਵਿੱਚ ਇਲੈਕਸ਼ਨ ਹੋਣਾ ਹੈ, ਉਸ ਇਲੈਕਸ਼ਨ ਨੂੰ ਲੈ ਕੇ ਸਾਰੇ ਆਗੂਆਂ ਵੱਲੋਂ ਆਪਣੀ ਆਪਣੇ ਪਾਰਟੀਆਂ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤੇ ਜਾ ਰਹੇ ਨੇ। ਸੋ ਜਿਉਂ ਹੀ ਅੱਜ Jalandher ਦੇ ਵਿੱਚ ਆਮ ਆਦਮੀ ਪਾਰਟੀ ਦੇ Pawan Tinu ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਦੀ ਡਿਊਟੀ ਲੱਗੀ ਹੋਈ ਸੀ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਦੀ, ਜੋ ਆਮ ਆਦਮੀ ਪਾਰਟੀ ਡਾਕਟਰ ਵਿੰਗ ਦੇ ਜਨਰਲ ਸਕੱਤਰ ਡਾਕਟਰ ਮਹਿੰਦਰਜੀਤ ਸਿੰਘ ਮਰਵਾਹਾ, ਜਿਹਦਾ ਕਿ ਸੜਕ ਹਾਦਸੇ ਵਿੱਚ ਐਕਸੀਡੈਂਟ ਹੋਣ ਤੋਂ ਮੌਤ ਹੋ ਗਈ ਏ। ਸੋ ਬਹੁਤ ਹੀ ਦੁਖਦਾਈ ਖਬਰ ਆਈ ਏ, ਜੋ ਕਿ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਔਰ ਹਸਪਤਾਲ ਵਿੱਚ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਸੋ Pawan Tinu ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਜੋ ਕਿ Pawan Tinu ਦਾ ਚੋਣ ਪ੍ਰਚਾਰ ਇੱਕ ਥੰਮ ਜਿਹਾ ਗਿਆ ਹੈ, ਜੋ ਕਿ ਉਹਨਾਂ ਦੀ ਮੌਤ ਦੇ ਨਾਲ ਸਾਰੇ ਆਪ ਆਗੂ ਔਰ ਆਪ ਦੇ ਵਲੰਟੀਅਰ ਜਿਹੜੇ ਅੱਜ ਸੋਗ ਵਿੱਚ ਡੁੱਬੇ ਹੋਏ ਨੇ ਔਰ ਉੱਥੇ ਪਹੁੰਚ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਜੋ ਕਿ ਡਾਕਟਰ ਵਿੰਗ ਦੇ ਜਨਰਲ ਸਕੱਤਰ ਸੀ, ਉਹਨਾਂ ਦਾ ਸੜਕ ਹਾਦਸੇ ਵਿੱਚ ਐਕਸੀਡੈਂਟ ਹੋਣ ਨਾਲ ਮੌਤ ਹੋ ਜਾਣਾ ਆਮ ਆਦਮੀ ਪਾਰਟੀ ਲਈ ਬਹੁਤ ਹੀ ਬੁਰੀ ਖਬਰ ਆਈ ਏ। ਸੋ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਰੋਡ ਸ਼ੋਅ ਛੱਡ ਕੇ ਉੱਥੇ Jalandher ਪਹੁੰਚੇ ਨੇ। ਹੋਰ ਵੀ ਜਿਹੜੇ ਕਰਤਾਰ ਮੰਤਰੀ ਨੇ, ਜਿਹੜੇ ਕਰਤਾਰਪੁਰ ਤੋਂ ਬਲਕਾਰ ਸਿੰਘ, ਉਹ ਵੀ ਉੱਥੇ ਪਹੁੰਚ ਚੁੱਕੇ ਨੇ। ਸੋ ਇੱਕ ਪਾਸੇ ਚੋਣ ਪ੍ਰਚਾਰ ਹੋ ਰਿਹਾ ਹੈ, ਚੋਣ ਪ੍ਰਚਾਰ ਨੂੰ ਜਿਹੜਾ ਕਿ ਰੋਕ ਕੇ ਉਹ ਲੋਕ ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ। ਸੋ ਆਮ ਆਦਮੀ ਪਾਰਟੀ ਨੂੰ ਵੱਡਾ ਧੱਕਾ ਲੱਗਿਆ, ਜਿਹੜਾ ਕਿ ਇੱਕ ਆਮ ਆਦਮੀ ਪਾਰਟੀ ਦਾ ਵੱਡਾ ਆਗੂ ਸੀ, ਜੋ ਕਿ ਲੋਕ ਸਭਾ ਹਲਕਾ Jalandher ਤੋਂ Pawan Tinu ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਿਹਾ ਸੀ। ਸੋ ਉਹਨਾਂ ਦੀ ਜਿਹੜੀ ਕਿ ਮੌਤ ਹੋ ਗਈ ਹੈ। ਹੁਣੇ ਹੁਣੇ ਜਿਹੜਾ ਕਿ ਖਬਰ ਆਈ ਹੈ, ਜਿਹਨੂੰ ਅਸੀਂ ਤੁਹਾਡੇ ਨਾਲ ਪੇਸ਼ ਕੀਤਾ ਹੈ। ਸੋ ਆਮ ਆਦਮੀ ਪਾਰਟੀ ਦੇ ਵੱਡੇ ਕਨਵੀਨਰ ਦੀ ਹੋਈ ਮੌਤ। ਇਹਨੂੰ ਕਰਿਓ। ਹਾਂਜੀ। ਸੋ ਸੋ ਦੂਸਰੀ ਵੱਡੀ ਗੱਲ ਇਹ ਵੀ ਸਾਹਮਣੇ ਆ ਰਹੀ ਕਿ ਜਦੋਂ ਸੜਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੁੰਦੀ ਏ ਔਰ ਉਹਨਾਂ ਨੂੰ ਬਹੁਤ ਦੇਰ ਵਾਸਤੇ, ਜਿਹੜੇ ਕਿ ਵੱਡੇ ਦਾਅਵੇ ਕੀਤੇ ਜਾਂਦੇ ਨੇ ਆਮ ਆਦਮੀ ਪਾਰਟੀ ਵੱਲੋਂ, ਜਿਹੜੀ ਐਸ ਐਸ ਐਫ ਫੋਰਸ ਬਣਾਈ ਗਈ ਏ, ਸੜਕ ਸੁਰੱਖਿਆ ਫੋਰਸ, ਉਹ ਨਹੀਂ ਮੌਕੇ 'ਤੇ ਪਹੁੰਚਦੀ, ਹੋ ਸਕਦਾ ਉਹਨਾਂ ਦੀ ਜਾਨ ਬਚ ਸਕਦੀ ਸੀ। ਲੇਕਿਨ ਆਮ ਆਦਮੀ ਸਰਕਾਰ ਵੱਲੋਂ ਵੱਡੇ ਦਾਅਵੇ ਖੋਖਲੇ ਸਾਬਤ ਹੋਏ ਨੇ। ਉੱਥੇ ਜਿਹੜਾ ਕਿ ਉਹਨਾਂ ਨੂੰ ਚੱਕ ਕੇ ਲੈ ਕੇ ਜਾਣ ਵਾਸਤੇ ਐਂਬੂਲੈਂਸ ਮੰਗਾਈ ਜਾਂਦੀ ਹੈ ਔਰ ਐਂਬੂਲੈਂਸ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜੋ ਕਿ ਸੜਕ ਸੁਰੱਖਿਆ ਫੋਰਸ ਮੌਕੇ 'ਤੇ ਨਾ ਪਹੁੰਚਣ ਕਰਕੇ ਉਹਨਾਂ ਦੀ ਮੌਤ ਹੋਈ ਏ। ਜੋ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਸੜਕ ਸੁਰੱਖਿਆ ਫੋਰਸ ਜਿਹੜੇ ਕਿ ਉਹਨਾਂ ਜੋ ਵੀ ਸੜਕ ਦੇ ਉੱਪਰ ਐਕਸੀਡੈਂਟ ਹੁੰਦੇ ਨੇ, ਉਹਨਾਂ ਦੀ ਡਿਊਟੀ ਬਣਦੀ ਉਹਨਾਂ ਨੂੰ ਚੱਕ ਕੇ ਲੈ ਕੇ ਜਾਣਾ ਔਰ ਉਹਨਾਂ ਦਾ ਜਿਹੜਾ ਕਿ ਮੁੱਢਲੀ ਸਹਾਇਤਾ ਦਿਵਾਉਣੀ ਔਰ ਉਹਨਾਂ ਦਾ ਇਲਾਜ ਕਰਾਉਣਾ। ਲੇਕਿਨ ਜਿਵੇਂ ਹੀ ਰਾਤ ਦੇ ਸਮੇਂ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ ਔਰ ਉਸ ਤੋਂ ਬਾਅਦ ਲੋਕ ਜਿਹੜੇ ਨੇ, ਲੋਕਾਂ ਦੇ ਵੱਲੋਂ ਜਿਹੜਾ ਉਹਨਾਂ ਦੀ ਐਕਸੀਡੈਂਟ ਦੇ ਵਿੱਚ ਉਹਨਾਂ ਨੂੰ ਕੱਢਿਆ ਜਾਂਦਾ ਉਸ ਕਾਰ ਦੇ ਵਿੱਚੋਂ ਔਰ ਜਿਹੜਾ ਕਿ ਇੱਕ ਐਂਬੂਲੈਂਸ ਮੰਗਵਾਈ ਜਾਂਦੀ ਹੈ ਔਰ ਬਹੁਤ ਸਮਾਂ ਹੋ ਜਾਂਦਾ ਹੈ ਔਰ ਉਹਨਾਂ ਦਾ ਖੂਨ ਜਿਹੜਾ ਕਿ ਬਹੁਤ ਜ਼ਿਆਦਾ ਬਲੱਡ ਜਿਹੜਾ ਉਹ ਵਗ ਚੁੱਕਾ ਹੁੰਦਾ ਹੈ, ਖੂਨ ਵਗ ਚੁੱਕਿਆ ਹੁੰਦਾ, ਜਿਸ ਕਾਰਨ ਉਹਨਾਂ ਦੀ ਮੌਤ ਹੋਈ ਹੈ। ਹੁਣ ਜਿਹੜਾ ਵੱਡਾ ਸਵਾਲੀਆ ਨਿਸ਼ਾਨ ਲੱਗਦਾ, ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੀ ਸੜਕ ਸੁਰੱਖਿਆ ਫੋਰਸ ਉਹ ਕਿੱਥੇ ਸੀ? ਸੜਕ ਸੁਰੱਖਿਆ ਫੋਰਸ ਕਿਉਂ ਨਹੀਂ ਪਹੁੰਚ ਸਕੀ ਸਮੇਂ ਸਿਰ? ਔਰ ਇਸ ਦੀ ਜਾਨ ਜਿਹੜੀ ਇੱਕ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ ਸੀ, ਜਿਸ ਦੀ ਜਾਨ ਨਹੀਂ ਬਚ ਸਕੀ। ਔਰ ਸੜਕ ਸੁਰੱਖਿਆ ਫੋਰਸ ਜਿਹੜੀ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਇੰਨੇ ਐਕਸੀਡੈਂਟ ਹੁੰਦੇ ਨੇ ਔਰ ਇੰਨੀਆਂ ਮੌਤਾਂ ਹੁੰਦੀਆਂ ਨੇ, ਇੰਨੀਆਂ ਮੌਤਾਂ ਜਦੋਂ ਦੀ ਸੜਕ ਸੁਰੱਖਿਆ ਫੋਰਸ ਤਿੰਨਾਂ ਮਹੀਨਿਆਂ ਦੇ ਵਿੱਚ ਲੋਕਾਂ ਨੂੰ ਜਾਨਾਂ ਬਚਾਈਆਂ ਗਈਆਂ ਲੋਕਾਂ ਦੀਆਂ, ਲੇਕਿਨ ਆਮ ਆਦਮੀ ਪਾਰਟੀ ਦਾ ਇੱਕ ਵੱਡਾ ਆਗੂ ਜਿਹੜਾ ਕਿ ਸੜਕ ਸੁਰੱਖਿਆ ਫੋਰਸ ਦੇ ਵਿੱਚ ਜਿਸ ਦੀ ਮੌਤ ਹੋ ਜਾਂਦੀ ਹੈ। ਸੋ ਹੁਣ ਸ ਸੜਕ ਸੁਰੱਖਿਆ ਫੋਰਸ ਦੇ ਉੱਪਰ ਵੱਡਾ ਸਵਾਲੀਆ ਨਿਸ਼ਾਨ ਲੱਗ ਗਿਆ ਔਰ ਮੁੱਖ ਮੰਤਰੀ ਭਗਵੰਤ ਮਾਨ ਇਹਦਾ ਜਵਾਬਦੇਹ ਹੋਣਗੇ, ਕਿਉਂ ਨਹੀਂ ਪਹੁੰਚੀ ਉੱਥੇ ਸੜਕ ਸੁਰੱਖਿਆ ਫੋਰਸ ਔਰ ਕਿਉਂ ਨਹੀਂ ਉਹਨਾਂ ਦਾ ਜਿਹੜਾ ਕਿ ਇਲਾਜ ਹੋ ਸਕਿਆ ਔਰ ਮੌਤ ਦੇ ਮੂੰਹ ਚਲੇ ਗਏ। ਆਮ ਆਦਮੀ ਪਾਰਟੀ ਦੇ ਵੱਡੇ ਆਗੂ ਪਵਨ Tinu ਦੇ ਸਪੋਰਟਰ ਸੀ ਔਰ ਪਵਨ Tinu ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਜਾ ਰਹੇ ਸੀ।